ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਪਨੀਰ ਦੀ ਭੁਰਜੀ। ਇਹਦੇ ਵਾਸਤੇ ਆਪਾਂ ਪਨੀਰ ਜਿਹੜਾ ਉਹ ਘਰ ਦਾ ਹੀ ਤਿਆਰ ਕਰਾਂਗੇ। ਇਹਦੇ ਵਾਸਤੇ ਆਪਾਂ ਜਿਹੜਾ 1 ਲੀਟਰ ਦੁੱਧ ਲਿਆ ਹੋਇਆ ਵਾ, ਇਹ ਆਪਣਾ ਮੱਝ ਦਾ ਦੁੱਧ ਆ ਤੇ ਇਹਨੂੰ ਆਪਾਂ ਪਹਿਲਾਂ ਉਬਾਲ ਦਵਾ ਲਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਲੱਸੀ ਜਾਂ ਸਿਰਕਾ, ਤੁਹਾਡੇ ਕੋਲ ਦਹੀਂ, ਜੋ ਵੀ ਨਿੰਬੂ ਹੈਗਾ ਹੈ ਨਾ, ਉਹ ਪਾ ਕੇ ਆਪਾਂ ਇਹਨੂੰ ਫਟਾ ਲਵਾਂਗੇ ਤੇ ਪਨੀਰ ਤਿਆਰ ਹੋ ਜਾਏਗਾ। ਲਓ ਜੀ, ਆਪਣੇ ਦੁੱਧ ਨੂੰ ਜਿਹੜਾ ਉਬਾਲ ਆ ਗਿਆ ਹੋਇਆ ਹੈ। ਹੁਣ ਆਪਾਂ ਇਹਦੇ 'ਚ ਦਹੀਂ ਪਾਵਾਂਗੇ। ਦਹੀਂ ਤੁਸੀਂ ਵੇਖ ਸਕਦੇ ਹੋ ਨਾ। ਇਹਨੂੰ ਆਪਾਂ ਹਿਲਾ ਦੇਵਾਂਗੇ। ਲਓ ਜੀ, ਆਪਣਾ ਪਨੀਰ ਬਣ ਚੁੱਕਿਆ ਵਾ। ਤੁਸੀਂ ਵੇਖ ਸਕਦੇ ਹੋ ਪਾਣੀ ਅੱਡ ਹੋ ਗਿਆ ਵਾ ਤੇ ਜਿਹੜਾ ਆਪਣਾ ਪਨੀਰ ਤੇ ਉਹ ਅੱਡ ਹੋ ਗਿਆ। ਤੇ ਹੁਣ ਆਪਾਂ ਇਹਨੂੰ ਲਾਹ ਕੇ ਤੇ ਪੁਣ ਲਵਾਂਗੇ। ਲਓ ਜੀ, ਆਪਣਾ ਪੈਨ ਹੋ ਚੁੱਕਿਆ ਗਰਮ। ਹੁਣ ਆਪਾਂ ਗੰਢੇ ਭੁੰਨਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਤੇਲ। ਹੁਣ ਇਹਨੂੰ ਗਰਮ ਹੋਣ ਤੱਕ ਉਡੀਕਦੇ ਹਾਂ, ਫਿਰ ਆਪਾਂ ਪਾਵਾਂਗੇ ਜੀਰਾ। ਜੀਰਾ ਜੇਕਰ ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ 'ਚ ਕਿਸੇ ਨੂੰ ਨਹੀਂ ਵੀ ਪਸੰਦ ਆ ਤੇ ਤੁਸੀਂ ਨਹੀਂ ਵੀ ਪਾ ਸਕਦੇ ਹੋ, ਹੈ ਨਾ, ਜੀਰੇ ਤੋਂ ਬਿਨਾਂ ਵੀ ਬਣਾ ਸਕਦੇ ਹੋ। ਬਾਕੀ ਜੀਰਾ ਜਿਹੜਾ ਇਹ ਵਧੀਆ ਹੁੰਦਾ ਵਾ ਮੋਟਾਪੇ ਵਾਸਤੇ ਵੀ ਤੇ ਵੈਸੇ ਵੀ ਖਾਣਾ ਚਾਹੀਦਾ ਜੀਰਾ। ਤੇਲ ਹੋ ਗਿਆ ਗਰਮ, ਹੁਣ ਆਪਾਂ ਪਾਵਾਂਗੇ ਜੀਰਾ। ਹੁਣ ਆਪਾਂ ਪਾਵਾਂਗੇ ਲਸਣ। ਇੱਧਰ ਆਪਾਂ ਅਦਰਕ, ਟਮਾਟਰ, ਹਰੀ ਮਿਰਚ ਸਾਰਾ ਕੁਝ ਕੱਟ ਕੇ ਰੱਖਿਆ ਹੋਇਆ। ਹੁਣ ਆਪਾਂ ਪਹਿਲਾਂ ਪਾਵਾਂਗੇ ਅਦਰਕ। ਹੁਣ ਆਪਾਂ ਪਾਵਾਂਗੇ ਟਮਾਟਰ।
ਹੁਣ ਆਪਾਂ ਮਿਰਚਾਂ ਵੀ ਪਾ ਦਾਂਗੇ। ਹੁਣ ਆਪਣੇ ਗੰਢੇ ਵੀ ਪਾ ਦੇਵਾਂਗੇ। ਲਓ ਜੀ, ਜਿਹੜੇ ਆਪਣੇ ਗੰਢੇ ਤੁਸੀਂ ਵੇਖ ਸਕਦੇ ਆ, ਵਧੀਆ ਤਰੀਕੇ ਨਾਲ ਭੁੱਜ ਚੁੱਕੇ ਆ। ਹੁਣ ਆਪਾਂ ਪਾਵਾਂਗੇ ਪਨੀਰ। ਪਨੀਰ ਆਪਾਂ ਜਿਹੜਾ ਧੋ ਕੇ ਇਹਦੇ ਵਿੱਚੋਂ ਜਿਹੜਾ ਹੁੰਦਾ ਖੱਟਾਪਨ ਜਿਹਾ, ਉਹ ਆਪਾਂ ਕੱਢ ਲਿਆ ਸੀਗਾ। ਹੁਣ ਆਪਾਂ ਇਹਨੂੰ ਇੱਦਾਂ ਭੂਰ ਲਾਂਗੇ, ਬਾਕੀ 2 ਮਿੰਟ ਇਹਨੂੰ ਪਕਾ ਲਾਂਗੇ। ਜਿਹੜਾ ਕੋਈ ਇਹਦੇ 'ਚ ਪਾਣੀ ਵਗੈਰਾ ਹੋਇਆ, ਉਹ ਸੁੱਕ ਜਾਏਗਾ। ਫਿਰ ਆਪਣੀ ਸਬਜ਼ੀ ਜਿਹੜੀ ਉਹ ਪਾਣੀ ਨਹੀਂ ਛੱਡੇਗੀ। ਇਹਨੂੰ ਥੋੜ੍ਹਾ ਜਿਹਾ ਪਕਾ ਕੇ ਫਿਰ ਆਪਾਂ ਇਹਦੇ ਵਿੱਚ ਹਲਦੀ, ਲੂਣ ਪਾਉਂਦੇ ਹਾਂ। ਲਓ ਜੀ, 2 ਤੋਂ 3 ਮਿੰਟ ਹੋ ਗਏ ਆ। ਹੁਣ ਆਪਣੀ ਸਬਜ਼ੀ ਥੱਲੇ ਲੱਗਣੀ ਸਟਾਰਟ ਹੋ ਗਈ ਆ। ਇਸ ਕਰਕੇ ਹੁਣ ਆਪਾਂ ਲੂਣ ਮਿਰਚ ਪਾ ਕੇ ਇਹਨੂੰ ਆਪਾਂ ਉਤਾਰ ਦੇਵਾਂਗੇ। ਕੁਛ ਆਪਾਂ ਹਰੀ ਮਿਰਚ ਪਾਈ ਹੋਈ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਇਹਨੂੰ ਹਿਲਾ ਕੇ ਚੰਗੀ ਤਰੀਕੇ ਨਾਲ ਰਲਾ ਲਾਂਗੇ।
ਹੁਣ ਆਪਾਂ ਧਨੀਆ ਤੇ ਮੇਥੀ ਕੱਟਿਆ ਹੋਇਆ ਸੀ, ਉੱਪਰੋਂ ਇਹ ਪਾ ਦਾਂਗੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਹੈ ਰੈਡੀ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਆਸ ਕਰਕੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।